ਤੇ ਜੀ ਜਿਹੜੀ ਸਾਂਝੀ ਆਪਾਂ ਮਨਾਉਨੇ ਆ, ਆਪਾਂ ਤੁਸੀਂ ਅੱਜ ਘਰ ਦੇ ਵਿੱਚ ਲਗਾਈ ਹੋਈ ਆ, ਠੀਕ ਹੈ, ਇਹ ਸਾਂਝੀ ਕਦੋਂ ਸ਼ੁਰੂ ਹੋਈ ਤੇ ਕਿਉਂ ਮਨਾਈ ਜਾਂਦੀ ਹੈ?
ਅਸਲ ਵਿੱਚ ਕੀ ਹੈਗਾ ਕਿ ਜਿਹੜੀ ਸਾਂਝੀ ਹੈਗੀ ਆ, ਇਹ ਮਹਾਮਾਈ ਮਾਤਾ ਦੁਰਗਾ ਦਾ ਪ੍ਰਤੀਕ ਹੈਗਾ, ਕਿਉਂਕਿ ਇਹ ਜਿਹੜਾ ਹੈਗਾ ਏ ਮਾਂ ਦੁਰਗਾ ਨਵਰਾਤਰਿਆਂ ਦੇ ਵਿੱਚ ਆਉਂਦੇ ਹੈਗੇ ਆ। ਇਸ ਲਈ ਜਿਹੜਾ ਸਾਂਝੀ ਦਾ ਵੀ ਪ੍ਰਯੋਜਨ ਜਿਹੜਾ ਹੈਗਾ ਇਹ ਪਹਿਲੇ ਨਵਰਾਤਰੇ ਤੋਂ ਸ਼ੁਰੂ ਹੋ ਕੇ ਯਾਨੀ ਨੌ ਨਵਰਾਤਰਿਆਂ ਤੱਕ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈਗੀ ਆ। ਔਰ ਪੂਜਾ ਜਿਹੜਾ ਹੈਗਾ ਇਹ ਸਭ ਤੋਂ ਪਹਿਲਾਂ ਦੀਵਾਰ ਦੇ ਉੱਤੇ ਮਿੱਟੀ ਗੋਬਰ ਦਾ ਜਿਹੜਾ ਲੇਪ ਕਰਕੇ ਉੱਥੇ ਸਾਂਝੀ ਮਾਂ ਨੂੰ ਸਜਾਇਆ ਜਾਂਦਾ ਹੈਗਾ ਏ। ਔਰ ਕੰਜਕਾਂ
ਇਹ ਜਿਹੜੀ ਜਿਹੜੇ ਤੁਸੀਂ ਦੀਵਾਰ ਦੇ ਉੱਤੇ ਲਗਾਏ ਹੋਏ ਸਟਾਰ ਵਗੈਰਾ, ਮਾਤਾ ਰਾਣੀ ਦੀ ਸਟੈਪ ਬਣਾਈ ਹੈ, ਮੂਰਤੀ ਬਣਾਈ ਆ, ਉਹ ਤੁਸੀਂ ਖੁਦ ਤਿਆਰ ਕਰਦੇ ਜਾਂ ਬਣੀ ਬਣਾਈ ਮਿਲਦੀ ਹੈ?
ਨਹੀਂ ਜੀ, ਉਹ ਅਸੀਂ ਖੁਦ ਹੀ ਮਿੱਟੀ ਲੈ ਕੇ ਉੱਥੇ ਤਾਰੇ ਵਗੈਰਾ ਮੂੰਹ ਬਣਾਉਂਦੇ ਹੈਗੇ ਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਨੂੰ ਦੀਵਾਰ ਦੇ ਉੱਤੇ ਪੂਰੇ ਚਿਪਕਾਉਂਦੇ ਹੈਗੇ ਆ। ਹਾਂ,
ਜਿਹੜੀ ਪਹਿਲੇ ਦਿਨ ਤੁਸੀਂ ਪੂਜਾ ਕਰਦੇ ਆ, ਉਹਦੇ ਵਿੱਚ ਕਿਹੜੀ ਮਾਤਾ ਦੀ ਪੂਜਾ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਮਾਤਾ ਜਿਹੜੇ ਹੈਗਾ ਏ ਸ਼ੈਲ ਪੁੱਤਰੀ ਦੀ ਪੂਜਾ ਕੀਤੀ ਜਾਂਦੀ ਹੈ, ਦੂਸਰਾ ਵਿੱਚ ਬ੍ਰਹਮਚਾਰਿਣੀ ਦੀ, ਤੀਸਰੇ ਵਿੱਚ ਚੰਡੇ ਘੰਟਾ ਦੀ, ਚੌਥੇ ਦੀ ਵਿੱਚ ਕੁਸ਼ਮਾਂਡਾ ਦੀ, ਪੰਜਵੇਂ ਦਿਨ ਸਕੰਦ ਮਾਤਾ ਦੀ, ਛੇਵੇਂ ਦਿਨ ਕਾਲੀ ਯਾਤਰੀ ਦੀ, ਸੱਤਵੇਂ ਦਿਨ ਮਾਂ ਦੁਰਗਾ ਦੀ, ਠੀਕ ਹੈ। ਤੇ ਜਿਹੜਾ ਦੁਸ਼ਹਿਰੇ ਵਾਲੇ ਦਿਨ ਇਸ ਦਾ ਜਿਹੜਾ ਹੈਗਾ ਵਿਸਰਜਨ ਕੀਤਾ ਜਾਂਦਾ ਹੈ।
ਜਿਹੜਾ ਵਿਸਰਜਨ ਕਰਨੇ ਆ, ਉਹ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਜਾਂਦੇ ਆ, ਦੇਖਦੇ ਨੇ ਅਸੀਂ ਬਚਪਨ ਦੇ ਵਿੱਚ
ਹਾਂਜੀ ਹਾਂਜੀ
ਹਾਂਜੀ, ਬਿਲਕੁਲ।
ਬੜੇ ਢੋਲ ਢਮੱਕਿਆਂ ਨਾਲ ਜਾਂਦੇ ਆ। ਤੁਸੀਂ ਕਿਹੜੀ ਨਹਿਰ ਤੇ ਜਾਂਦੇ ਹੋ, ਦਰਿਆ ਤੇ ਜਾਂਦੇ ਹੋ?
ਨਹੀਂ, ਅਸੀਂ ਖਾੜੇ ਵਾਲੀ ਨਹਿਰ ਤੇ ਜਾਂਦੇ ਹੈਗੇ ਆ, ਜਿੱਥੇ ਬੜਾ ਸ਼ੁੱਧ ਜਿਹੜਾ ਹੈਗਾ ਪਾਣੀ ਹੁੰਦਾ ਹੈ, ਕਿਉਂਕਿ ਜੇ ਅਸੀਂ ਦੇਵਤਾਵਾਂ ਨੂੰ ਵੀ ਵਿਸਰਜਿਤ ਕਰੀਏ ਤਾਂ ਪਵਿੱਤਰ ਜਿਹੜਾ ਹੈਗਾ ਜਲ ਦੇ ਵਿੱਚ ਹੀ ਅਹ, ਵਿਸਰਜਿਤ ਕਰਦੇ ਹਾਂ, ਤਾਂ ਕਿ ਇਹਨਾਂ ਦੀ ਜਿਹੜਾ ਕਿਰਪਾ ਹੈਗੀ ਆ ਸਾਡੇ ਘਰ ਤੇ, ਸਾਡੇ ਆਸ-ਪਾਸ, ਸਾਡੇ ਸੰਬੰਧੀਆਂ ਤੇ, ਸਾਡੇ ਪੜੋਸੀਆਂ ਤੇ ਬਣੀ ਰਹੇ ਇਹਨਾਂ ਦੀ ਕਿਰਪਾ।
ਤੁਸੀਂ ਆਪਣੇ ਘਰ ਦੇ ਵਿੱਚ ਕਦੋਂ ਤੋਂ ਸ਼ੁਰੂ ਕੀਤੀ ਸੀ ਤੇ ਕਿਉਂ ਕੀਤੀ ਸੀ? ਕੀ ਤੁਹਾਨੂੰ ਤੁਹਾਡੀ ਕੀ ਮਨੋਕਾਮਨਾ ਸੀ?
ਜੀ, ਮੈਂ ਤੇ ਜਦੋਂ
ਅਸੀਂ ਜੀ ਕਿਰਾਏ ਕਿਰਾਏ ਤੇ ਰਹਿੰਦੇ ਹੁੰਦੇ ਸੀ। ਅਸੀਂ ਲੋਕੋ ਦੇ ਕੋਲ ਰਹਿੰਦੇ ਸੀ। ਉੱਥੇ ਉਹਨਾਂ ਕੁੜੀਆਂ ਨੇ ਮੈਨੂੰ ਕਿਹਾ ਵੀ ਭਾਬੀ, ਅਸੀਂ ਸਾਂਝੀ ਲਾਉਣੀ ਹੈ। ਮੈਂ ਕਿਹਾ ਮੈਨੂੰ ਪ- ਪੰਜ ਚਾਰ ਟਿੱਕੀਆਂ ਦੇ ਦਿਓ, ਮੈਂ ਵੀ ਲਗਾ ਦੂੰਗੀ। ਮੈਂ ਪੰਜ ਚਾਰ ਟਿੱਕੀਆਂ ਲਗਾਤੀਆਂ। ਮੈਂ ਉੱਥੇ ਸੁੱਖ ਲਿਆ ਉਹਨਾਂ ਨੂੰ ਵੀ ਹੇ ਮਹਾਮਾਈ, ਸਾਡਾ ਘਰ ਬਣ ਜਾਵੇ, ਅਸੀਂ ਆ- ਆਪਣੇ ਘਰ ਅਗਲੇ ਸਾਲ ਨੂੰ ਲਾਵਾਂਗੇ। ਸਾਡਾ ਜੀ ਆਉਂਦੇ ਸਾਲ ਨੂੰ ਘਰ ਬਣ ਗਿਆ, ਅਸੀਂ ਆਪਣੇ ਘਰ।
ਮਤਲਬ ਮਹਾਮਾਈ ਨੇ ਤੁਹਾਡੀ ਇੱਕ ਸਾਲ ਦੇ ਵਿੱਚ ਪੂਰੀ ਮਨੋਕਾਮਨਾ ਪੂਰੀ ਕਰ ਦਿੱਤੀ।
ਹਾਂਜੀ ਹਾਂ, ਇੱਕ ਸਾਲ, ਹਾਂਜੀ ਹਾਂਜੀ। ਇਸ ਉਸ ਤੋਂ ਚਾਲੀ ਪੰਤਾਲੀ ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ।
ਠੀਕ ਹੈ ਜੀ, ਰੈਗੂਲਰ ਹੀ ਚੱਲਦੀ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਭੈਣ ਜੀ, ਤੁਸੀਂ ਇੱਕ ਵਾਰਡ ਦੇ ਮੋਹਤਬਾਰ ਹੋ, ਤੁਸੀਂ ਵੀ ਅੱਜ ਸਾਂਝੀ ਵਿੱਚ, ਮਤਲਬ ਅਸੀਂ ਤੇ ਤੁਹਾਨੂੰ ਅੱਜ ਦੇਖ ਰਹੇ ਹਾਂ ਕਿ ਕਿਵੇਂ ਲੱਗਦਾ ਤੁਹਾਨੂੰ ਇੱਥੇ ਪਹੁੰਚ ਕੇ?
ਦੇਖੋ ਜੀ, ਮੈਨੂੰ ਮੇਰੀ ਸਤਾਈ ਛੱਬੀ ਸਤਾਈ ਸਾਲ ਹੋ ਗਏ ਮੇਰੀ ਮੈਰਿਜ ਨੂੰ। ਮੈਂ ਹਰ ਸਾਲ ਸਾਂਝੀ ਤੇ ਆਉਂਦੀ ਹਾਂ। ਕੌਂਸਲਰ ਬਣਨ ਤੋਂ ਪਹਿਲਾਂ ਵੀ ਆਉਂਦੀ ਸੀ, ਜਦੋਂ ਦੀ ਕੌਂਸਲਰ ਬਣੀ ਆ ਉਦੋਂ ਵੀ ਆਉਂਦੀ ਆ। ਬਹੁਤ ਰੌਣਕ ਲੱਗਦੀ ਆ। ਬਾਕੀ ਸ- ਅਸੀਂ ਇਹ ਕੰਮ ਸ਼ੁਰੂ ਕਰਦੇ ਹਾਂ, ਅਸੀਂ ਇਹ ਕੰਮ ਕਰਦੇ ਹਾਂ, ਸਾਡੇ ਬੱਚਿਆਂ ਨੂੰ ਵੀ ਇਹਦੇ ਤੋਂ ਸੇਧ ਮਿਲਦੀ ਆ। ਬੱਚੇ ਵੀ ਸਾਡੇ ਧਾਰਮਿਕ ਖਿਆਲਾਂ ਵੱਲ ਜੁੜਦੇ ਆ। ਸਭ ਬਹੁਤ ਰੌਣਕ ਲੱਗਦੀ ਆ। ਅਸੀਂ ਤਾਂ ਸਾਂਝੀ ਜਦੋਂ ਤਾਰਨ ਜਾਂਦੇ ਹਾਂ, ਸਾਨੂੰ ਤਾਂ ਚਾਅ ਵਿਆਹ ਵਰਗਾ ਚਾਅ ਚੜਿਆ ਹੁੰਦਾ ਵਾ ਉਦੋਂ। ਸਾਨੂੰ ਤਾਂ ਅਸੀਂ ਹੁਣ ਦਾ ਆਪਣਾ ਕੰਮ ਸਾਰਾ ਘਰ ਦਾ ਨਿਬੇੜ ਕੇ ਆਏ ਆ ਵੀ ਅਸੀਂ ਸਾਢੇ ਛੇ ਵਜੇ ਸਾਂਝੀ ਤੇ ਪਹੁੰਚਣਾ ਵਾ ਤੇ ਹੁਣ ਅਸੀਂ ਸਾਢੇ ਸੱਤ ਵਜੇ ਤੱਕ ਇੱਥੇ ਪੂਰੀ ਰੌਣਕ ਲਾਉਣੀ ਆ।
ਤੇ ਤੁਸੀਂ ਵੀ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਆ?
ਮਨੋਕਾਮਨਾ ਤਾਂ ਇਹੀ ਹੈ ਜੀ, ਚਲੋ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਆਪਣੇ ਆਂਢ ਗੁਆਂਢ ਆਪਦੇ ਵਾਰਡ ਦੇ ਵਿੱਚ ਸਾਰੇ ਸੁੱਖ ਸ਼ਾਂਤੀ ਰਹੇ, ਲੋਕ ਖੁਸ਼ ਰਹਿਣ, ਸਾਡੇ ਨਾਲ ਜੁੜੇ ਰਹਿਣ ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਇਸ ਅਹ, ਤਿਉਹਾਰ ਦੇ ਸੰਬੰਧ ਵਿੱਚ?
ਮੈਂ ਤਾਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਇਸ ਤਿਉਹਾਰ ਲਈ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਤਿਉਹਾਰ ਨੇ, ਆਪਣੇ ਵੱਡੇ ਵਡੇਰੇ ਇਹਨਾਂ ਨੂੰ ਮਨਾਉਂਦੇ ਸੀਗੇ, ਆਪਾਂ ਵੀ ਉਹਨਾਂ ਦੀ ਸੇਧ ਤੇ ਚੱਲੀਏ, ਆਪਾਂ ਇਹਨਾਂ ਨੂੰ ਮਨਾਈਏ ਤਾਂ ਆਪਣੇ ਬੱਚੇ ਵੀ ਮਨਾਉਣਗੇ। ਕੋਈ ਨਾ ਕੋਈ ਤਾਂ ਰੀਜ਼ਨ, ਕਈ ਲੋਕ ਕਹਿ ਦਿੰਦੇ ਨੇ ਵੀ ਇਹ ਇਹਨਾਂ ਦਾ ਕੋਈ ਮਤਲਬ ਨਹੀਂ, ਇਹ ਤਾਂ ਇਹ ਵਾਧੂ ਗੱਲਾਂ ਨੇ, ਪਰ ਨਹੀਂ, ਇਹਨਾਂ ਦਾ ਕੋਈ ਨਾ ਕੋਈ ਕਾਰਨ, ਕੋਈ ਨਾ ਕੋਈ ਰੀਜ਼ਨ ਤਾਂ ਹੁੰਦਾ ਵਾ। ਜਦੋਂ ਆਪਾਂ ਮਨਾਉਂਦੇ ਆਪਣੇ ਦੇਵੀ ਦੇਵਤਿਆਂ ਨੂੰ, ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਤੇ ਇਸ ਲਈ ਆਪਣੇ ਬੱਚੇ ਵੀ ਆਪਾਂ ਤੋਂ ਇਹ ਗੱਲਾਂ ਸਿੱਖਦੇ ਨੇ ਤੇ ਗਾਂਹ ਬੱਚੇ ਆਪਣੇ ਇਹਨਾਂ ਰਾਹਾਂ ਤੇ ਚੱਲਣਗੇ। ਇਸ ਲਈ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ।
अपने आंगन में तुलसी का बूटा लगाए रखती मैं अपने आंगन में। तुलसी का बूटा लगाए रखती मैं अपने आंगन में। तुलसी का बूटा लगाए रखती मैं अपने आंगन में। ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਹੁੰਦਾ ਗਣੇਸ਼ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਗਣੇਸ਼ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਹੁੰਦਾ ਗਣੇਸ਼ ਜੀ ਨੇ ਆਉਣਾ ਏ। ਲਗਾਈ ਰੱਖਦੀ ਨੀ ਮੈਂ ਆਪਣੇ ਆਂਗਨ में। ਤੁਲਸੀ ਕਾ ਭੋਗ ਲਗਾਏ ਰੱਖਦੀ ਨੀ ਮੈਂ ਆਪਣੇ ਆਂਗਨ में। तुलसी का बूटा लगाए रखती ਨੀ ਮੈਂ ਆਪਣੇ ਆਂਗਨ में। तुलसी का बूटा लगाए रखती ਨੀ ਮੈਂ ਆਪਣੇ ਆਂਗਨ में। ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ। ਜੇ ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ। ਮੰਗਾਈ ਰੱਖਦੀ ਮੈਂ ਆਪਣੇ ਆਂਗਨ ਮੇਂ, ਫੇਰੋਂ ਕੀ ਟੋਕਰੀ ਮੰਗਾਈ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਤੁਲਸੀ ਕਾ ਬੂਟਾ ਲਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ, ਤੁਲਸੀ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ। ਜੇ ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ। ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ। ਜੇ ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ। ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ, ਫੂਲੋਂ ਕੀ ਮਾਲਾ ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ, ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਤੁਲਸੀ ਕਾ ਬੂਟਾ ਲਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਮੈਨੂੰ ਪਤਾ ਹੁੰਦਾ ਸ਼ਿਵ ਜੀ ਨੇ ਆਉਣਾ ਏ। ਜੇ ਮੈਨੂੰ ਪਤਾ ਮੈਨੂੰ ਪਤਾ ਹੁੰਦਾ ਸ਼ਿਵ ਜੀ ਨੇ ਆਉਣਾ ਏ। ਭਾਂਗ ਧਤੂਰਾ ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ, ਭਾਂਗ ਧਤੂਰਾ ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਤੁਲਸੀ ਕਾ ਬੂਟਾ ਲਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਮੈਨੂੰ ਰੱਖਦੀ ਮੈਂ ਆਪਣੇ ਆਂਗਨ ਮੇਂ। ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ। ਜੇ ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ। ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ। ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ। ਪੂਰੀ ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ, ਹਲਵਾ ਪੂਰੀ ਮੰਗਾਏ ਰੱਖਦੀ ਨੀ ਮੈਂ ਆਪਣੇ ਆਂਗਨ ਮੇਂ। ਤੁਲਸੀ ਕਾ ਬੂਟਾ ਲਗਾਏ ਰੱਖ।
ਕੁਆਲਿਟੀ ਵਧੀਆ ਹੁੰਦੀ। ਸੈੱਟ ਆ, ਨਵਾਂ ਲਿਆਂਦਾ।
ਹਾਂ, ਨਹੀਂ, ਵਧੀਆ ਨਹੀਂ ਯਾਰ।
ਸਹੀ ਆ। ਫਲੈਸ਼ ਆਨ ਕਰਕੇ ਦੇਖ।
ਫੋਰ ਕੇ ਨਹੀਂ ਆ। ਓਏ ਟੌਰਚਾਂ ਮਾਰਦਾ
ਮੱਛਰ ਆ ਗਏ।
ਚਲੋ, ਅੰਦਰੋਂ ਅੰਦਰ ਹੀ ਤਾਂ ਦੀਂਦਾ ਨਹੀਂ ਕੁਛ। ਚਲੋ ਕਿੱਥੇ ਚਲੋ। ਅੱਛਾ ਯਾਰ, ਉਹ ਬੇ ਉਹ ਭੁੱਖ ਲੱਗੀ। ਬਈ ਉਧਰ ਆ ਪੂਜਾ, ਉਧਰ ਇੱਧਰ ਨਹੀਂ ਝਾਕੀ ਦਾ ਹੁੰਦਾ। ਯਾਰ ਇੱਦਾਂ ਕੀ ਆ ਜੇ ਦੇਖ ਤੇਰਾ ਪੈਸੇ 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 ਆ ਬਚਿਆ ਨਹੀਂ।